ਚਲੋ ਵਾਹ, ਸਤਨਾਮ ਤੇਰਾ ਹੀ ਆਸਰਾ। ਬਾਬੇ ਦੇ ਲਾ ਦਈਏ ਦਸ ਮਿੰਟ। ਆ ਵੀ ਰੇਤਾ, ਆ ਵੀ ਬੱਚਾ ਪਾਣੀ ਰੇਤਾ ਜਿਹਾ ਵਿੱਚ ਲਿਆ। ਚਲੋ ਕਣੀਆਂ ਜਿਹੀਆਂ ਪੈ ਗਈਆਂ ਨੇ ਵਿੱਚ, ਪੈ ਜੂ ਸਾਰਾ। ਚਲੋ ਉਹ ਤਾਂ ਵਧੀਆ ਆ, ਧੂੜੀਆਂ ਜਿਹੀਆਂ ਉੱਚੀਆਂ ਕਰਤੀਆਂ।
ਤੂੰ ਕਹਿੰਦਾ ਸੀ ਨਾ ਪ੍ਰਧਾਨ ਨੂੰ ਲਿਆਓ। ਉਹਨੂੰ ਨੂਣ ਦਾ ਚੱਕੀ ਬਈ ਮਿਰਚ ਨਾਲੇ ਉਹੀ ਚਟਨੀ ਪਾਈ ਬਈ ਅਗਲੀ ਵਾਰ। ਨਹੀਂ ਨਹੀਂ ਨਹੀਂ, ਮਿਰਚ ਘਟੀ ਨਹੀਂ। ਇਹਦੇ ਚ ਜਾਣੀ ਕਿ ਡੇਢ ਚਮਚਾ ਪਾਈ ਟੋਟਲੀ ਪਾ ਤੇ ਨਾਲ ਥੋੜਾ ਜਿਹਾ ਬੀਜਣ ਚਟਨੀ।
ਚਲੋ ਵਧੀਆ ਹੈਗਾ, ਉੱਚੇ ਜੇ ਕਰਤੇ ਐ ਮਾੜੇ ਮਾੜੇ ਸਾਰੇ ਹੀ। ਆ ਵੀ ਆਹ ਵੀ ਪਿਆ ਵਾ ਰੇਤਾ ਕੀ ਕਰ
ਕੱਢ ਕੇ ਹੁਣ ਪਾਈ।
ਹਾਂ ਯਾਰ, ਰੇਤਾ ਜਿਹਾ ਪਾ ਦਈਏ, ਮੈਂ ਕਿਹਾ ਵਿੱਚ ਕਣੀਆਂ ਪੈ ਗਈਆਂ, ਵਿੱਚ ਪੈ ਜਾਊਗਾ।
ਰੱਬ ਨਾਲ ਗੱਲ ਕਰੀ ਆ, ਗੱਲ ਕਰੀ
ਹੈਂ, ਕੌਣ ਹੈ?
ਸਵਾਦ ਵਾਲਾ। ਮੈਂ ਕਹਿੰਦਾ ਪ੍ਰਧਾਨ ਗੱਲ ਤਾਂ ਪਿਓਰ ਗਰੰਟੀ ਦਊ।
ਹੈਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਭਾਂਡਾ ਦਾ।
ਹਾਂ ਹਾਂ, ਠੀਕ ਆ, ਠੀਕ ਆ, ਵਧੀਆ। ਹਾਂ ਦੱਸੋ। ਠੀਕ, ਪੂਰਾ ਕਿਲੋ ਠੀਕ ਆ, ਤੇ ਲਿਆ ਦੇ ਫਿਰ ਸਾਨੂੰ ਦੋ ਕਿਲੋ। ਹੈਂ, ਅੱਜ ਲਿਆ ਦੇਗਾ ਤਾਂ ਅੱਜ ਲਿਆ ਦੇ।
ਬਸ ਠੀਕ, ਫੋਨ ਕਰਕੇ ਤੁਰ ਪਈ ਜਦੋਂ ਮਰਜੀ, ਤੇ ਜੇ ਕੱਲ੍ਹ ਨੂੰ ਆ ਜੇ ਤਾਂ ਇਹ ਵੇਲੇ ਜਦੋਂ ਮਰਜੀ, ਤਾਂ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੋਂ ਲੈ। ਬਸ ਠੀਕ ਆ, ਤੂੰ ਇਹਨੂੰ ਚੰਨ ਇਹਨੂੰ ਇਹ- ਇਹ- ਇਹਨੂੰ ਚੰਨੇ ਚੰਨੇ ਨੂੰ ਫੜਾ ਦੀ। ਬਸ ਚ- ਚੰਨੇ ਨੂੰ ਫੜਾ ਦੀ, ਪੈਸੇ ਮੈਥੋਂ ਲੈ ਲੂਗਾ ਇਹ। ਚੰਨੇ ਨੂੰ ਜਦੋਂ ਮੈਨੂੰ ਆ ਗਿਆ ਮੇਰੇ ਕੋਲ ਪੈਸੇ ਲੈ ਜੂ, ਘਰੇ ਹੋਇਆ ਘਰੋਂ ਫੜ ਲਈ। ਆਹੋ, ਬਸ ਠੀਕ ਆ, ਠੀਕ ਆ, ਕੋਈ ਗੱਲ ਨਹੀਂ। ਬਸ ਦੋ ਕਿਲੋ ਸਾਨੂੰ ਪੂਰਾ ਦੇ ਦੇ ਵਧੀਆ। ਹਾਂ, ਬਸ ਠੀਕ ਆ ਬਸ। ਹਾਂ, ਬਸ ਕੋਈ ਨਹੀਂ, ਆਪਾਂ ਚ- ਚੰਨੇ ਨੂੰ ਹੀ ਲਾਂਭਾ, ਜੇ ਘੱਟ ਹੋਊਗਾ ਚੰਨੇ ਨੂੰ ਲਾਂਭਾ। ਹਾਂ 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 ਹਾਂ, ਕੋਈ ਨਹੀਂ, ਦੋ ਕੁ ਦੋ ਕਿਲੋ ਲਿਆ ਦੇ ਸਾਨੂੰ। ਠੀਕ ਆ, ਠੀਕ ਆ, ਉਹ ਲੈ ਕਿਹੜਾ ਬੂਟਾ?
ਮੈਂ ਉਹ
ਬੂਟਾ ਬਾਹਰ ਲੱਗਿਆ ਜੀ।
ਬੂਟਾ ਕਿਤੇ ਬਾਹਰ ਜਾਂਦੀ ਮਰਿਆ ਪਿਆ ਸੋ ਚਾਰ ਤਾਂ ਮੱਝਾਂ ਪੰਜ ਪੱਖੇ ਨੂੰ ਬਣਾਉਂਦੇ ਉਸ ਇਹ ਵਿਹਲਾ।
ਹਾਂ ਹਾਂ, ਪੰਜ ਹਜ਼ਾਰ ਹੋ ਗਿਆ, ਪੰਜ ਕਿਲੋ ਪੂਰੇ ਇਹ ਬਾਰਾਂ ਕਰੋ।
ਹਾਂ, ਪੂਰਾ ਕਿ ਕਿਲੋ ਲਊ। ਉਹ ਬੰਦਾ ਆਇਆ, ਉਹ ਤਾਂ ਉਹਨੇ ਆਖਿਆ ਗੱਡੀ ਵਾਲਾ।
ਠੀਕ ਹੈ, ਚਲ ਆਪਾਂ ਨੂੰ ਹੁਣ ਅਨੰਦਪੁਰ ਵਾਲੀ ਚਾਹੀਦੀ ਹੈ।
ਨਹੀਂ, ਉਹ ਕਹਿੰਦਾ ਵੀ ਹੁਣ ਬੰਦਾ ਆਇਆ ਗੱਡੀ ਵਾਲਾ,
ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਬਸ ਮੈਂ ਉਹ ਮੰਮੀ ਨੂੰ ਫੜ ਕੇ ਰੱਖ ਲੈਂਦੇ ਆ ਪੈਸੇ ਜੇ ਘਰੇ ਆ ਗਏ ਉਹ, ਜਿਵੇਂ ਤੂੰ ਘਰੇ ਆ ਗਿਆ ਤੂੰ ਕਹ ਵੀ ਮਿਸਤਰੀਆਂ ਨੇ ਮੰਗੇ, ਐਂ ਕਹੀਂ ਆ ਕੇ ਉਹ ਨਾ ਕਹੀਂ।
ਉਹਦਾ ਮੈਂ ਨਹੀਂ ਹੈਗਾ। ਆਹ ਨਹੀਂ ਨਹੀਂ, ਉਹ ਠੀਕ ਆ, ਮੈਂ ਤਾਂ ਜਾਣਦਾ।
ਬਸ ਬਸ ਬਸ। ਹਾਂ, ਠੀਕ ਹੈ।
ਠੀਕ ਆ।
ਤੇ ਰਾਤ ਨੂੰ ਆ ਜਾਊਗਾ ਤਾਂ ਕੱਲ੍ਹ ਨੂੰ ਲੈ ਲਈ।
ਉਹ ਉੱਥੇ ਗੱਡੀਆਂ ਯਾਰ ਹੈਗੀਆਂ ਵੱਧ, ਉਹ ਡੋਡੇ ਲੈ ਕੇ ਆਉਂਦੇ ਆ।
ਹੂੰ, ਬਿਜਲੀ ਚੱਲਦੀ ਆ, ਬਿਜਲੀ ਚੱਲਦੀ ਆ ਪੂਰੀ।
ਹਾਂ ਹਾਂ, ਤੇਰੀ ਵੀਡੀਓ ਨਾ
ਤਾਂ ਹੀ ਮੈਂ ਚੁੱਪ ਤੈਨੂੰ ਚੁੱਪ ਕਰੀ ਜਾਂਦੇ।
ਉਹ ਚੰਗਾ ਰਸਤਾ ਪੈ ਜੂ ਬਾਈ।
ਤੇ ਹੋਰ ਆ ਵਿੱਚ ਇਹਦੇ ਰੇਤਾ ਪੈ ਜਾਣਾ।
ਤੂੰ ਤਾਂ ਨਹੀਂ ਜ਼ਿਆਦਾ
ਹਾਂ, ਵਿੱਚ ਇਹਦੇ ਫਸ ਜੂ ਰੇਤਾ ਸਾਰਾ, ਫਿਰ ਹਿੱਲ ਹਿੱਲਣਗੀਆਂ ਨਹੀਂ।
ਸਾਧੂ ਸਾਰਾ। ਨਾ ਨਾ ਨਾ, ਜਮੀ ਨਹੀਂ।
ਹੂੰ,
ਇਹਦੇ ਮਸਾ ਪੱਟੀਆਂ ਤਾਂ ਆਵੇ ਤੋਆ ਕੱਢੀ ਇਹਨਾਂ ਸਾਰੀਆਂ।
ਹਾਂ, ਬੰਦਾ ਬਾਬੇ ਦੇ ਇੱਥੇ ਜਿਹੜੀ ਮਰਜ਼ੀ ਸੁੱਖ ਸੁੱਖ ਲਾ ਹੈ, ਜੇ ਜਿਹੜਾ ਬੰਦਾ ਸੇਵਾ ਕਰਦਾ ਤੇ ਭੁੱਖਾ ਨਹੀਂ ਉਹ ਮਰਦਾ ਭਾਈ, ਉਹਨੂੰ ਬ- ਰੱਬ ਦਿੰਦਾ ਹੀ ਆ।
ਹਾਂ, ਨਹੀਂ ਮਰਦਾ। ਹਾਂ,
ਢੋਕ ਮੇਲਾ ਉਹਦਾ ਬਣਾ ਦਿੰਦਾ ਵਧੀਆ।
ਓਏ ਕਿਉਂ ਉੱਥੇ ਕਿਉਂ ਜਾਂਦੇ ਕੱਢ ਲਾਂਗੇ।
ਹਾਂ, ਆਹੋ, ਘਿਓ ਚੱਕ ਕੇ ਉਹ ਰੱਖ ਲਈ, ਕੱਲ ਨੂੰ ਆਪਾਂ ਘਿਓ ਵੀ ਉਹ ਚ ਪਾ ਦਿਆਂਗੇ ਪੀਪੇ ਚ।
ਆਹੋ,
ਜੇ ਅੱਜ ਪਾਉਣਾ ਅੱਜ ਪਾ ਦੇ, ਤੱਤਾ ਹੀ ਪਿਆ।
ਹਾਂ, ਮੈਂ ਦੇ ਦਾਂ ਉਹ ਉੱਥੇ।
ਦੇ ਤਾਂ ਜੇ ਤੱਤਾ ਪਿਆ ਤਾਂ ਅੱਜ ਆਪਾਂ ਪਾ ਹੀ ਦਿੰਨੇ ਆ,
ਅਸਲ ਤਾਂ ਯਾਰ ਪਿਆ ਵਾ ਅੰਦਰ।
ਜਾਂ ਫਿਰ ਪਾ ਦਿੰਨੇ ਆ।
ਕਿਹੜਾ ਪੀਪਾ ਪਿਆ ਆਹ ਬਾਹਰ ਕੇ ਪਿਆ ਇਹ?
ਇਹ ਇਹ ਖਾ- ਤੂੰ ਘਿਓ ਤਾਂ ਨਹੀਂ ਖਾਂਦਾ? ਹਾਂ, ਬਾਅਦ ਵੀ ਪਿਆ ਦੇਸੀ ਆ, ਕਿਤੇ ਮੁਕਾ ਦਿਓ ਖਾ ਖਾ ਕੇ।
ਮੈਂ ਤਾਂ ਮੁਕਾ ਦੇਣਾ।
ਆਹੋ,
ਨਾ ਯਾਰ, ਦੇਸੀ ਉਹ ਨਾ ਖਾਈ ਤੂੰ। ਹਾਂ, ਦਾ ਦਾਤ ਪਾਲਾ ਮਾੜਾ ਮੋਟਾ ਖਾ ਲਿਓ, ਦੇਸੀ ਆ ਮੰਗਾਇਆ।
ਇਹ ਚਿੱਟੇ ਰੰਗ ਚ ਆ।
ਮੈਂ ਤਾਂ ਖਾਂਦਾ ਹੀ ਨਹੀਂ ਪਹਿਲੀ ਗੱਲ।
ਹੈਂ?
ਮੈਂ ਪੀਪੇ ਨੂੰ ਹੱਥ ਨਹੀਂ ਲਾਉਣ ਦਿੰਦਾ ਕਿਸੇ ਨੂੰ।
ਹਾਂ, ਬਸ ਬਸ, ਆਹ ਗਰੰਟੀ ਆ। ਫਿਰ ਤਾਂ ਹੀ ਤਾਂ ਤੈਨੂੰ ਇੱਥੇ ਛੱਡਿਆ ਰਾਤ ਨੂੰ ਵੀ ਨਿਗਾਹ ਰੱਖੀ। ਤੇ ਇਹ ਦੇਖਿਆ ਮੈਂ, ਜੇ ਮਾੜਾ ਖੜਕਾ ਹੋਇਆ, ਮੂੰਹ ਥੋੜਾ ਨੰਗਾ ਕਰ ਦੂੰ।
ਹੂੰ ਉਹਦੇ ਹੀ ਕੰਨ ਚੱਕਦਾ ਇਹ,
ਕੰਨ ਮੈਂ ਦੇਖਿਆ ਇਹਦੇ ਬਾਹਰ, ਮੈਂ ਉਹ ਦੁੱਧ ਪਾ ਉਹ ਪਾਉਣ ਲੱਗਿਆ ਤਾਂ ਉਹਦੇ ਹੀ ਕੰਨ ਚੱਕਲੇ। ਮੈਂ ਕਿਹਾ ਕੋਈ ਨਾ, ਚਾਹ ਬਣਾਉਣੀ ਬਸ।
ਉਦੋਂ ਹੀ ਉਦੋਂ ਹੀ ਚੱਕ ਲੈਂਦਾ ਕੰਨ ਤਾਂ ਇਹ ਉਦੋਂ ਹੀ।
ਉਹਦੇ ਉਹਦੇ ਨਹੀਂ ਭਾਈ, ਬੜਕ ਬਹੁਤ ਆ।
ਬੜਕਦਾ ਕਾਟ ਆ। ਅਸੀਂ ਜਦੋਂ ਅੱਗੇ ਰਾਤ ਨੂੰ ਇੱਥੇ ਬਾਹਰੇ ਲੱਕੜਾਂ ਜੀਆਂ, ਜਦੋਂ ਅਸੀਂ ਆ ਜਾਈਏ ਉਦੋਂ ਹੀ ਵਿੱਚ ਦੀ ਸਹੇ ਵਾਂਗੂ ਕੱਢੇ।
ਹਾਂ, ਤੇ ਦੇ ਦਿੰਦਾ ਬਈ ਬੰਦੇ ਆਪਣੇ ਹੀ ਆ।
ਹੂੰ ਲੈ ਵੀ ਤੈਨੇ ਇੱਧਰ ਰੱਖਦੇ ਝਾੜੂ ਦਾ ਤਾਂ ਹੋ ਗਿਆ। ਹੁਣ ਇੱਧਰ ਮੈਂ ਦਿਖਾ ਦਿਆਂ ਵਿੱਚ ਇਹਦੇ ਵੀ ਆਹ ਹਰਾ ਹੋਇਆ ਪਿਆ, ਆਪਣੇ ਛੋਲਿਆਂ ਦੇ ਦਾਣੇ ਵੀ ਹਰੇ ਖੜੇ ਆ।
ਹਾਂ, ਛੋਲਿਆ ਹੋਵੇ।
ਤੇ ਹੋਰ
ਬਹੁਤ ਵਧੀਆ ਚੀਜ਼ ਆ,
ਹਾਂ
ਬਾਗ ਹੀ ਆ ਇੱਕ।
ਬਾਗ ਹੀ ਬਾਗ ਹੀ ਆਹ ਦੇ ਆ ਦਿਖਾਉਨੇ ਆ ਤੇ ਛੋਲੇ ਵੀ ਖੜੇ ਆ ਹਰੇ ਨੇ, ਗੁਲਾਬ ਦੇ ਫੁੱਲ ਦਿਖਾਉਨੇ ਆ, ਕਿੰਨੇ ਸੋਹਣੇ ਫੁੱਲ ਹੋਏ ਆ ਗੁਲਾਬ ਦੇ ਯਾਰ। ਆਹ ਦੇ ਲੈ ਹੈ ਛੋਲੇ ਖੜੇ ਆ ਤੇ ਪਹਿਲਾਂ ਹਰੇ ਹੋਏ, ਕੋਈ ਇੱਥੇ ਦਾਣੇ ਪਾ ਕੇ ਗਿਆ ਹੋਊਗਾ।
ਹਾਂ, ਕੀ ਸੋਹਣੇ ਖੜੇ, ਆਪਾਂ ਕਹਿੰਦੇ ਹੁੰਦੇ ਨਹੀਂ ਗਾ।
ਤੇ ਦੇ ਲਾ ਦੇ ਖੜੇ ਛੋਲਿਆਂ, ਦੇਖਾਂਗੇ ਇਹਨਾਂ ਨੂੰ ਡੱਡੇ ਡੱਡੇ ਲੱਗਣਗੇ ਡੱਡੇ ਯਾਰ ਆਹ ਦੇ ਛੋਲੇ।
ਹਾਂ, ਆਪਾਂ ਬੀਜਦੇ ਹੀ ਨਹੀਂ ਇਹ ਚੀਜ਼ਾਂ, ਖੇੜਾ ਹੀ ਛੱਡ ਦੇ।
ਤੇ ਹੋਰ ਹੁੰਦੇ ਬਹੁਤ ਆਪਣੇ ਤਾਂ ਪੰਜਾਬ 'ਚ ਪੂਰੇ ਹੁੰਦੇ ਛੋਲੇ ਤਾਂ। ਆਹ ਦੇ ਆ ਬਾਈ ਸਿਰੇ ਕੋਈ ਨਾ ਕੱਲ ਬੰਨ੍ਹ ਕੇ ਗਿਆ ਨਵੇਂ, ਤੇ ਆਹ ਸਿਰੇ ਤੋਂ ਬਾਬੇ ਦੇ ਨਾ ਸੁੱਖ ਸੁੱਖਦੇ ਆ ਵੀ ਬਾਬਾ ਸਾਡੇ ਮੁੰਡਾ ਦੇਈਂ। ਸਾਧ ਸੰਗਤ ਦੂਰ ਨੇੜੇ ਜਿੱਥੋਂ ਤਾਈਂ ਵੀਡੀਓ ਜਾਂਦੀ ਆ, ਤੁਹਾਨੂੰ ਇਹ ਦੱਸਦੇ ਆ ਵੀ ਬਾਬਾ ਭਾਈ ਸੰਗਰਾਮ ਦੀ ਜਗ੍ਹਾ ਨਾ ਬਹੁਤ ਮਸ਼ਹੂਰ ਆ ਇਹ, ਪਹਿਲਾਂ ਤੋਂ ਬਜ਼ੁਰਗਾਂ ਵੇਲੇ ਤੋਂ ਡੇਢ ਦੋ ਸੌ ਸਾਲ ਦੀ ਪੁਰਾਣੀ ਜਗ੍ਹਾ ਇਹ। ਬਾਬਾ ਜਿਹੜੀ ਮਰਜ਼ੀ ਸੁੱਖ ਸੁੱਖ ਲਓ, ਜਿਹੜੀ ਮਰਜ਼ੀ, ਕਿਸੇ ਨੂੰ ਕੋਈ ਢਿੱਲ ਮਾਠਾ, ਕੋਈ ਕਮਜ਼ੋਰ ਆ ਜਾਂ ਕੋਈ ਬੰਦਾ ਦਵਾਈ ਨਹੀਂ ਲੱਗਦੀ, ਬੱਚਾ ਇਹ ਨਹੀਂ ਗਾ, ਬਾਹਰ ਜਾਣਾ ਤੇ ਸੁੱਖ ਲਓ। ਤੇ ਹਾਂ ਇੱਥੇ ਪੂਰੀਆਂ ਹੁੰਦੀਆਂ, ਲੋਕ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਆ ਆ ਕੇ ਬਾਬੇ ਦੇ ਘਰੇ ਆ। ਹੁਣ ਤਿੰਨ ਅਖੰਡ ਪਾਠ ਫੇਰ ਪ੍ਰਕਾਸ਼ ਹੈ ਫਰਵਰੀ 'ਚ, ਇੱਕੀ ਬਾਈ ਤੇਈ ਫਰਵਰੀ ਨੂੰ ਤਿੰਨ ਅਖੰਡ ਪਾਠ ਪ੍ਰਕਾਸ਼ ਆ ਬਾਬਾ ਜੀ ਦੇ, ਜਿਨ੍ਹਾਂ ਨੂੰ ਦਾਤਾਂ ਦਿੱਤੀਆਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ ਫਿਰ ਸੱਚੇ ਪਾਤਸ਼ਾਹ ਜੀ ਦਾ। ਹਾਂ ਤੇ ਆਹ ਦੇਖ ਲੈ ਇੱਥੇ ਤੜਾਕੀਆਂ ਵੀ ਬੰਨੀਆਂ ਆਹ ਦੇ ਆ। ਅੱਗੇ ਬਜ਼ੁਰਗ ਸੁੱਖਦੇ ਹੁੰਦੇ ਸੀ, ਜੇ ਬੱਚਾ ਕਮਜ਼ੋਰ ਹੈ ਤੜਾਗੀ ਸੁੱਖ ਲੈਣੀ ਤੇ ਬੱਚੇ ਨੇ ਠੀਕ ਹੋਣਾ ਸ਼ੁਰੂ ਹੋ ਜਾਣਾ। ਆਹ ਦੇ ਇੱਧਰ ਆ ਸਾਡਾ ਹੋ ਗਏ ਸੀ ਆਹ ਥੋੜ੍ਹਾ ਜਿਹਾ ਥਾਂ ਖਰਾਬ, ਤੇ ਆਹ ਸਾਰਾ ਆਦੇ ਹੁਣ ਵਧੀਆ ਬਣਾਉਂਦੇ ਆ ਇੱਥੋਂ ਆ ਲੈਂਟਰ ਪਾ ਕੇ, ਹੁਣ ਥਮਲੇ ਲਾ ਕੇ ਤੇ ਬਣਾ ਦੇਣਾ ਵਧੀਆ।
ਤੇ ਆ ਆਏ ਸੰਤਾਂ ਮਹੰਤਾਂ ਵਾਸਤੇ। ਸੰਗਤ ਜਦੋਂ ਕੋਈ ਚੰਗਾ ਪ੍ਰੋਗਰਾਮ ਹੁੰਦਾ ਆਪਣੇ ਮਾਘੀ ਵਿਸਾਖੀ ਦਾ, ਤੇ ਬਾਬੇ ਆਉਂਦੇ ਆ ਜਾਂ ਹੋਰ ਕੋਈ ਬੰਦਾ ਆਇਆ ਗਿਆ ਬਾਹਰੋਂ ਆਵੇ, ਹਾਂ ਤੇ ਮੰਤਰੀ ਹਾਂ ਜਾਂ ਕੋਈ ਵੀ, ਤੇ ਉਹ ਇੱਥੇ ਬਹਿ ਕੇ ਫਿਰ ਆਪਾਂ ਆਪਦਾ ਉਹਨਾਂ ਨੂੰ ਚਾਹ ਪਾਣੀ ਪਿਆ ਸਕਦੇ ਹਾਂ। ਆਹ ਕਮਰਾ ਬਣਾ ਰਹੇ ਹਾਂ। ਆਹ ਵੱਡਾ ਹਾਲ ਬਣਦਾ, ਇਹਦੇ ਵਿੱਚ ਆਪਣਾ ਰਾਸ਼ਨ ਜਿਵੇਂ ਉਹ ਚੌਲ ਪਏ ਆ, ਹੋਰ ਵੀ ਸਮਾਨ, ਉਹ ਆਪਣੇ ਗੱਦੇ ਪਏ ਆ ਵਿੱਚ, ਤਖਤ ਪੋਸ਼ ਪਏ ਆ, ਇਸ ਤਰ੍ਹਾਂ ਸਮਾਨ ਫਿਰ ਇਹਦੇ 'ਚ ਰੱਖ ਲਾਂਗੇ, ਸਟੋਰ ਬਣਾ ਲਾਂਗੇ ਵਧੀਆ। ਆਹ ਆਪਣਾ ਤੁਹਾਨੂੰ ਦਿਖਾਉਂਦੇ ਇੱਧਰ ਬਾਬੇ, ਦੇਖੋ ਫੁੱਲ ਕਿੰਨੇ ਵਧੀਆ ਲੱਗੇ ਖੂੰਜੇ ਤੇ ਗੁਲਾਬ ਦੇ। ਭੋਲਾ ਮਿਸਤਰੀ ਲੱਗਿਆ ਹੁਣ ਇੱਥੇ। ਆਹ ਦੇ ਆ ਗੁਲਾਬ ਦੇ ਫੁੱਲ ਦਾ ਦੇ ਖਿੜੇ ਵੇ।
ਬਸੰਤ ਸਿੰਘ ਭੋਲਾ।
ਬਸੰਤ ਸਿੰਘ ਭੋਲਾ ਕਰਦਾ ਸੇਵਾ ਬਾਬੇ ਦੇ। ਚਲੋ ਲੈਣੇ ਤਾਂ ਪੈਸੇ ਹੀ ਆ ਮਿਸਤਰੀ ਆ, ਚੱਲ ਫੇਰ ਵੀ ਗਰੀਬ ਬੰਦਾ ਹੁੰਦਾ ਜਿਹਨੂੰ ਕੰਮ ਧੰਦਾ ਮਿਲ ਜੇ ਆ। ਤੇ ਆ ਸਾਰੇ ਫੁੱਲ ਪੂਰੇ ਵਧੀਆ ਗੁਲਾਬ ਦੇ ਆ, ਫੁੱਲਾਂ ਵੀ ਗੁਲਾਬ ਦੇ ਆ। ਨਹੀਂ ਉਹ ਰੀਸਾਂ ਤੇਰੀਆਂ ਹੈ। ਆਹ ਆ ਸਾਰੇ ਆ ਬੀਮ ਭਰੇ ਵੇ ਆ। ਚਾਰ ਥਮਲੇ ਲਾ ਕੇ ਤੇ ਚਾਰ ਗੇਟ ਬਣ ਜਾਣੇ ਆ, ਇੱਕ ਦੋ ਤਿੰਨ ਚਾਰ ਗੇਟ ਬਣ ਗਏ। ਦਸ ਦਸ ਫੁੱਟ ਦਾ ਗੇਟ ਆ ਵਧੀਆ। ਹੁਣ ਨੂੰ ਟਰਾਲੀ ਟਰੂਲੀ ਟਰੈਕਟਰ ਟਰੂਟਰ ਇੱਥੇ ਆਪਣਾ ਖੜ੍ਹ ਸਕਦਾ। ਹਾਂ ਤੇ ਇੱਧਰ ਇੱਧਰ ਹੀ ਚੱਲਦੇ ਆ। ਆਪਣੇ ਆਹ ਸਮਾਨ ਪਿਆ ਭੋਲੇ ਦਾ ਲਿਆ ਕੇ ਰੱਖਿਆ ਪੈੜਾਂ ਪੂੜਾਂ ਵਾਲਾ। ਆਹ ਚੀਜ਼ ਜਿਹੜੀ ਆਪਣੇ ਸਾਹਮਣੇ ਖੜ੍ਹੀ ਆ ਉਹਦੇ ਟਾਇਰਾਂ ਵਾਲੀ, ਇਹਦੇ ਨਾਲ ਵੱਡੇ ਵੱਡੇ ਦੇਗੇ ਕੜਾਹੇ ਜੋ ਸਮਾਨ ਆ ਤੱਤਾ ਠੰਡਾ ਇਹਦੇ ਨਾਲ ਲਿਜਾ ਕੇ ਟਰਾਲੀ ਕੋਲੇ ਰੱਖ ਲਈਦਾ। ਜੇ ਦੇਗੇ ਦਾਲ ਦੇ ਲਾਉਣੇ ਆ ਜਾਂ ਕੁਛ ਵੀ, ਉਹ ਵੀ ਲਿਆ ਕੇ ਤੋਂ ਸੰਗਤ 'ਚ ਵਰਤਾਉਣੇ ਆ, ਉਦੋਂ ਇਹ 'ਤੇ ਲਿਜਾ ਕੇ ਰੱਖੀਦੇ ਆ। ਉਹ ਡੇਢੇ 'ਤੇ ਉੱਤੇ ਧਰ ਲਈਦਾ ਅਤੇ ਰੇੜ ਕੇ ਲੈ ਜਾਈਦਾ।
ਆ ਵੀ ਚੀਜ਼ ਬਣ ਜੇ ਬਾਈ ਹੁਣ ਜਾਲੀ ਵਾਲਾ ਯਾਰ, ਲੋਹੇ ਦਾ ਫਰੇਮ ਲੱਗ ਜੇ,
ਹਾਂ, ਆਹ ਵੀ ਚੀਜ਼ ਆਪਾਂ ਬਣਾਉਣੀ ਆ ਵੀ ਜਾਲੀ ਇਹ ਲੋਹੇ ਦੀ ਲਵਾਵਾਂਗੇ ਹੁਣ ਆਪਾਂ, ਲੱਕੜ ਦੀ ਨਹੀਂ। ਇਹਦਾ ਲੋਹੇ ਜਦੋਂ ਕਿਤੇ ਲੱਗਿਆ ਨਾ ਬਲਜੀਤ ਮਿਸਤਰੀ, ਫੇਰ ਆਪਾਂ ਇਹ ਇਹ ਲੋਹੇ ਦਾ ਹੀ ਲਵਾ ਦੇਣਾ।
ਪੂਰਾ ਹਲਕਾ ਹੀ ਲੱਗ ਜੇ।
ਆਹ ਤੇ ਹੁਣ ਸਾਰੀ ਸਿਉਂਕ ਸੂਕ ਲਾ ਕੇ ਨਾ ਗਲ ਗਿਆ। ਹਾਂ, ਨਹੀਂ ਲੱਕੜ ਦੀ ਚੀਜ਼ ਨਹੀਂ ਯਾਰ ਰਹਿੰਦੀ ਹੁੰਦੀ। ਇਹਦਾ ਦੇ ਦੇਖ ਲਈ ਆਪਾਂ। ਉਹ ਕੀ ਹੋ ਗਿਆ?
ਉਹ ਸਰਗਾ ਜਿਹਾ ਗਲ ਗਿਆ।
ਅੱਛਾ, ਇੱਕ ਗੁਲਾਬ ਦਾ ਫੁੱਲ ਬਾਈ ਆਹ ਲੱਗਿਆ ਤੇ ਇੱਧਰ। ਹੁਣ ਇਹਨਾਂ ਦੀ ਰੁੱਤ ਆ ਪੂਰੀ ਵਧੀਆ। ਬਾਬੇ ਦੀ ਗੱਡੀ ਖੜੀ ਆ ਸਾਹਮਣੇ, ਬਾਬੇ ਦੀ ਗੱਡੀ ਖੜੀ ਸਾਹਮਣੇ ਆ। ਪੂਰਾ ਹੁਣ ਆਨੰਦਪੁਰ ਵੇਲੇ ਤੋਂ ਲਈਦਾ ਕੰਮ। ਹਾਂ, ਮੱਸਿਆ ਸੰਗਰਾਂਦ ਨੂੰ ਸਵਾਰੀਆਂ ਢੋਂਦੀ ਆ, ਸੰਗਤ ਨੂੰ ਲੈ ਆਉਂਦੀ ਆ, ਛੱਡ ਆਉਂਦੀ ਆ। ਹਾਂ, ਬਾਕੀ ਜਗ੍ਹਾ ਹੁਣ ਕੁਦਰਤ ਨੇ ਬਹੁਤ ਆਪਣੀ ਬਾਈ ਬਣੀ ਵੀ ਆ। ਮਹਾਰਾਜ ਦੀ ਕਿਰਪਾ, ਸੰਭਾਲ ਹੋ ਜੇ ਬਸ। ਹੁਣ ਤਾਂ ਹੁਣ ਤਾਂ ਆਪਣੀ ਸੰਭਾਲ ਹੋਈ ਜਾਵੇ, ਸੰਭਾਲ ਦਾ ਹੀ ਆ ਜਗ੍ਹਾ ਦਾ ਤਾਂ। ਇੱਕ ਗੁਲਾਬ ਦਾ ਫੁੱਲ ਆ ਵੀ ਲੱਗਿਆ ਵਾ ਬਾਈ। ਇੱਧਰ ਆ ਨਾਰ ਦੇ ਬੂਟੇ ਆਪਣੇ।
ਅੱਗ ਲਾ ਗੇਂਦਾ ਲੱਗ ਗਿਆ। ਉਹ ਉਹਦੇ ਬਾਬਾ ਫਿਰਦਾ ਲਾ, ਕਾਇਮ ਹੋ ਗਿਆ ਬਾਬਾ, ਦੇਖ ਲਾ। ਦਵਾਈ ਦਿੱਤੀ ਸੀ ਆਹ ਡਾਕਟਰ ਨੇ ਇਹਨੂੰ, ਆਕਸੀਜਨ ਦਿੱਤੀ ਤੇ ਉਦੋਂ ਹੀ ਉੱਠ ਕੇ ਬਹਿ ਗਿਆ। ਦੇਖ ਲਾ ਤੂੰ, ਲੈ ਆਹ ਦੇ ਆਉਂਦਾ ਹੁਣ ਆਂਦਾ ਕੁੱਤੇ ਗਹਿਰੀ। ਹਾਂ, ਕੁੱਤਿਆਂ ਦਾ ਤਾਂ ਮਤਲਬ ਦੁਸ਼ਮਣ ਆ। ਕੁੱਤਾ ਨਾ ਖੜ ਗਿਆ ਜਦੋਂ ਇਹਨੂੰ ਦੇਖ ਲਿਆ। ਹਾਂ, ਕੁੱਤੇ ਨੂੰ ਤਾਂ ਇਹ ਇੰਨਾ ਡੱਕਰਦਾ। ਆਹ ਉਹਦੇ ਜਦੋਂ ਮਾਰਦਾ ਨਾ ਲਲਕਾਰਾ ਤੇ ਕੁੱਤੇ ਮਤਲਬ ਐ ਜਾਂਦੇ ਆ ਭੈਣ ਨੇ ਜਿਵੇਂ, ਹਾਂ, ਬਾਰਡਰ ਤੇ ਫੌਜ ਭੱਜਦੀ ਹੁੰਦੀ ਆ ਨਾ, ਐ ਭੱਜਦਾ ਫਿਰ ਮਾਂ ਦਾ ਪੁੱਤਾ ਕੁੱਤਾ ਤਾਂ। ਹਾਂ, ਬਹੁਤ ਕਹਿੰਦੇ ਹੁੰਦੇ ਅਸੀਂ ਵੀ ਚੱਲ ਯਾਰ ਤੂੰ ਹਿਸਾਬ ਜੇ ਨਾ ਯਾਰ ਘੂਰਿਆ ਕਰ, ਨਹੀਂ ਹਟਦਾ ਇਹ। ਟੱਕਰਦਾ ਬਾਬਾ ਪੂਰਾ ਬੱਲਾ। ਹੋ ਉਹਦੇ ਜਾਂਦਾ ਲੈ, ਉਹ ਗਿਆ ਲੈ। ਵਧੀਆ, ਇਹ ਆਪਣੇ ਅੰਬ ਖਾ ਗਏ ਕੀ ਤੋੜ ਕੇ ਸਾਰੇ ਜਵਾਕ ਜੇ। ਆਹ ਨਿਸ਼ਾਨ ਸਾਹਿਬ ਆਪਣਾ ਬਈ ਬਾਬੇ ਦੀ ਜਗ੍ਹਾ ਤੇ। ਬੱਦਲ ਬਾਈ ਹੋ ਚਲਿਆ ਗੂੜਾ, ਸ਼ਾਇਦ ਆ ਵੀ ਪੱਕੀ ਕੱਲ ਨੂੰ ਪੈ ਸਕਦਾ। ਅੱਜ ਸ਼ਰਾਤ ਰੂਤ ਨੂੰ ਬੱਦਲ ਦੀ ਪੂਰੀ ਸ਼ੱਕ ਆ ਵੀ ਪਊਗਾ। ਹਾਂ ਹਾਂ, ਲੈ ਸੇਵਾ ਕਰੀਏ। ਇੱਥੇ ਦਸ ਮਿੰਟ ਲਾਇਆ ਬਾਬੇ ਦੇ ਆ ਨਾ, ਪੱਟ ਕੇ ਟਾਈਲਾਂ ਲਾਈਆਂ ਸੀ, ਨੀਵੀਆਂ ਸੀ ਇਹ, ਇੰਟਰਲੋਕ ਦੁਬਾਰਾ ਪੱਟ ਕੇ ਲਾਈ ਆ। ਚਲੋ ਉਹਦੇ ਵਿੱਚ ਅਸੀਂ ਰੇਤਾ ਜਿਹਾ ਪਾਤਾ ਮਾਂਜਿਆਂ ਦੇ ਨਾਲ, ਮੈਂ ਤੇ ਗੇਜੇ ਨੇ। ਗੇਜਾ ਵੀ ਇੱਥੇ ਆ ਜਾਂਦਾ ਹੁੰਦਾ, ਦਸ ਮਿੰਟ ਸੇਵਾ ਸੂਵਾ ਫਿਰ ਵਧੀਆ ਚੱਲ ਹੋ ਜਾਂਦੀ ਇੰਨੇ ਨਾ। ਅੱਗੇ ਤਾਂ ਆਪਣਾ ਮੰਦਰ ਵੀ ਆ ਜਾਂਦਾ, ਜੀਤ ਵੀ ਆ ਜਾਂਦਾ ਹੁੰਦਾ ਰੌਣਕੀ ਕਾ। ਅੱਜ ਚੱਲ ਕੁਦਰਤੀ ਆਏ ਨਹੀਂ ਉਹ ਘਰੇ, ਕੋਈ ਕੰਮ ਹੋ ਗਿਆ ਹੋਊ। ਹੁਣ ਕੱਲ੍ਹ ਆਇਆ ਤਾਂ ਮੈਂ ਕੱਲ੍ਹ ਮੈਂ ਨਹੀਂ ਸੀ ਆਇਆ, ਮੈਂ ਇੱਥੋਂ ਨਹੀਂ ਸੀ ਆਇਆ ਗਿਆ, ਇਸ ਕਰਕੇ। ਬਾਬੇ ਦਾ ਮੱਲਾ ਭਾਈ ਸੰਗਰਾਂਦ ਦਾ ਬਾਈ। ਅਸੀਂ ਤਾਂ ਇੱਥੇ ਦੇ ਲਾ ਸਾਡੇ ਮੈਂ, ਪ੍ਰੀਤਮ, ਜਸਵੰਤਾ, ਜੰਟਾ, ਆਪਣਾ ਮਨਜਿੰਦਰ ਹੋ ਗਿਆ, ਗੇਜੇ ਹੁਣੀ ਹੋ ਗਏ, ਫਾਲੇ ਹੁਣੀ, ਹੋਰ ਵੀ ਆਪਣੇ ਕਈ ਮੁੰਡੇ ਜਿੰਨੇ ਵੀ ਇੱਥੇ, ਚੌਰੀ ਹੋ ਗਿਆ ਤੇ ਆਪਣੇ ਲਾਹੌਰੇ ਕਾ ਲਵਜੋਤ ਇੱਥੋਂ ਗਿਆ ਹੁਣ ਮੱਥਾ ਟੇਕ ਕੇ ਮੁੰਡਾ। ਜਾਣੀ ਇਹ ਜਿੰਨੇ ਆਪਣੇ ਸੁਖਦੀਪ ਸਰਪੰਚ ਕੇ ਇੱਥੇ ਆਉਂਦੇ, ਇਹਨਾਂ ਨੇ ਅਖੰਡ ਪਾਠ ਵੀ ਕਰਾਇਆ। ਕਹਿਣ ਦਾ ਭਾਵ ਵੀ ਜਿੰਨੇ ਬੰਦੇ ਇੱਥੇ ਮੰਨਦੇ ਆ ਯਾਰ, ਉਹ ਕੋਈ ਕਮੀ ਨਹੀਂ ਬਾਬੇ ਨੇ ਛੱਡੀ। ਤੰਦਰੁਸਤੀ ਵੀ ਤੇ ਕੋਈ ਜ਼ਹਿਮਤ ਮੁਕੱਦਮਾ ਤਾਂ ਵੀ ਇੱਥੇ ਆ ਕੇ ਵੀ ਬਾਬੇ ਦੇ ਕਰੋ ਨਮਸਕਾਰ ਤੇ ਮਹਾਰਾਜ ਐਟੋਮੈਟਿਕ ਹੀ ਕਾਰਜ ਕਰਦਾ।
ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹੋ, ਇਹਦੀ ਸੇਵਾ ਕਰੋ, ਲੰਗਰਾਂ 'ਚ ਹਿੱਸਾ ਪਾਓ। ਜਿੱਥੇ ਲੰਗਰ ਚੱਲਦਾ ਹੋਵੇ ਨਾ, ਸਿਆਣੇ ਕਹਿੰਦੇ ਹੁੰਦੇ ਆ ਉੱਥੇ ਸਭ ਤੋਂ ਵੱਡੀ ਸੇਵਾ ਲੰਗਰ ਦੀ ਹੈ ਕਿ ਭੁੱਖੇ ਨੂੰ ਰਜਾ ਦੇਣਾ। ਇੱਥੇ ਬੰਦੇ ਆ ਕੇ ਜਦੋਂ ਪ੍ਰਸ਼ਾਦਾ ਛਕਦੇ ਆ, ਤੁਹਾਡਾ ਦਿੱਤਾ ਲਿਆ ਜਿਹੜਾ ਆਉਂਦਾ, ਕਣਕ, ਆਟਾ, ਘਿਓ, ਖੰਡ, ਚਾਹ, ਜੋ ਵੀ ਦਿੰਦੇ ਆ ਤੁਸੀਂ ਸਮਾਨ, ਅਤੇ ਉਹ ਸਾਧ ਸੰਗਤ ਇੱਥੇ ਆਪਣੇ ਲੰਗਰਾਂ 'ਚ ਰੂਪ ਚੱਲਦਾ। ਹੁਣ ਆ ਮੂਹਰੇ ਅਨੰਦਪੁਰ ਆ ਜਾਣਾ ਆਪਣਾ। ਅਨੰਦਪੁਰ ਦੇ ਵਿੱਚ ਆਪਣੇ ਬੱਚੇ ਜਿੰਨੇ ਵੀ ਆ ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰਨੀ ਹੈ। ਕੀ ਫੇਰ ਸੰਗਤ ਇਹ ਵੇਖ ਲਓ ਅੱਗੇ ਕਿੰਨੇ ਰੁਪਈਏ ਆਪਾਂ ਕਿੰਨੇ ਕਿੰਨੇ ਜਿੰਨੇ ਵੀ ਕਿਸੇ ਨੂੰ ਕਹਿ ਦਈਏ ਉਨੇ ਹੀ ਦਿੰਦੇ ਆ। ਕਿਉਂ ਕਿਹੜਾ ਅਨੰਦਪੁਰ ਸਾਹਿਬ ਦਾ ਲੰਗਰ ਆ, ਇਹ ਸੌ ਦੋ ਸੌ ਹਜ਼ਾਰ ਨਾਲ ਨਹੀਂ, ਇਹਦਾ ਹਜ਼ਾਰਾਂ ਨਾਲ ਚੱਲਦਾ। ਇਹਦਾ ਬਾਹਰਲੀ ਕਰੰਸੀ ਨਾਲ ਜਦੋਂ ਲੋਕ ਆਪਣੇ ਜਿੰਨੇ ਮੁੰਡੇ ਬੱਚੇ ਬਾਹਰ ਗਏ ਆ ਨਾ, ਸਾਰੇ ਵੱਧ ਤੋਂ ਵੱਧ ਕਰਿਆ ਕਰੋ ਮੇਰੇ ਵੀਰ। ਹਾਂ, ਕਿੰਨਾ ਆਪਣਾ ਲੰਗਰ ਚੱਲਦਾ ਉੱਥੇ, ਪੂਰੀ ਦੌਧਰ ਦਾ ਨਾਂ ਹੋਇਆ ਵਾ ਪੂਰਾ ਲੰਗਰ ਕਰਨਾ, ਦੌਧਰ ਦੇ ਲੰਗਰ, ਦੌਧਰ ਦੇ ਲੰਗਰ ਹੁੰਦੀ ਆ, ਮਾਲ ਪੂੜਿਆਂ ਦੇ ਲੰਗਰ, ਖੀਰ ਦੇ ਲੰਗਰ ਚੱਲਦਾ ਚੌਵੀ ਘੰਟੇ ਚਾ ਜਦੋਂ ਵੀ ਕੋਈ ਮਰਜ਼ੀ ਆ ਯਾਰ, ਚੌਵੀ ਘੰਟੇ ਆਪਣਾ ਲੰਗਰ ਚੱਲਦਾ ਦੌਧਰ ਦਾ, ਚੌਵੀ ਘੰਟੇ ਪੰਜ ਦਿਨ। ਗਿਆਰਾਂ ਤਰੀਕ ਤੋਂ ਆਪਣਾ ਲੰਗਰ ਸ਼ੁਰੂ ਹੋ ਜਾਣਾ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਅਤੇ ਪੰਦਰਾਂ ਦਾ ਹੀ ਲੰਗਰ ਚੱਲਣਾ। ਸੋਲਾਂ ਤਰੀਕ ਨੂੰ ਆਪਾਂ ਉੱਥੋਂ ਮੁੜਨਾ, ਪੰਦਰਾਂ ਦਾ ਨਹਾਉਣਾ ਨਾ, ਪੰਦਰਾਂ ਦਾ ਹੋਲਾ ਮਹੱਲਾ, ਚੌਦਾਂ ਦਾ ਨਹਾਉਣਾ। ਹੋਲਾ ਮਹੱਲਾ ਲੰਘਾ ਕੇ ਹੋਲੇ ਮਹੱਲੇ ਵਾਲੀ ਸੰਗਤ ਵੀ ਆਪਣੇ ਖੜ੍ਹਦੀ ਆ ਕੇ ਲੰਗਰ 'ਚ, ਅਤੇ ਸੋਲਾਂ ਨੂੰ ਸੁਬਾਹ ਤੁਰੀਦਾ, ਤਾਂ ਉੱਥੇ ਆਪਣਾ ਪੰਜ ਦਿਨ ਲੰਗਰ ਚੱਲਦਾ ਮਾਲਕ ਦੀ ਕਿਰਪਾ ਨਾਲ ਚੌਵੀ ਘੰਟੇ। ਨਾਲ ਇਹ ਨਹੀਂ ਵੀ ਐਵੇਂ ਦੋ ਵਜੇ ਬੰਦ ਕਰਤਾ, ਰਾਤ ਨੂੰ ਗਿਆਰਾਂ ਵਜੇ ਬੰਦ ਕਰਤਾ, ਦਸ, ਸਾਰੀ ਰਾਤ। ਰਾਤ ਦੀ ਡਿਊਟੀ ਮੁੰਡਿਆਂ ਦੀ ਅੱਡ ਹੁੰਦੀ ਆ, ਦਿਨ ਦੀ ਅੱਡ ਹੁੰਦੀ ਆ, ਐਂ ਕਰਕੇ ਚੱਲਦਾ। ਸਾਰੇ ਉਗਰਾਹੀ ਆਪਾਂ ਸ਼ੁਰੂ ਕਰ ਦੇਣੀ ਆ ਥੋੜ੍ਹੇ ਟਾਈਮ ਨੂੰ, ਅਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਪਿੰਡ ਦੇ ਵਿੱਚ ਆਪਾਂ ਅਲੌਸਮੈਂਟ ਕਰ ਦੇਣੀ ਆ, ਆਟਾ ਊਟਾ ਦਾ ਪਿਆ ਲਿਓ, ਜਿਹਨੇ ਪੈਸੇ ਦੇਣੇ ਆ ਬਾਈ ਵੱਧ ਚੜ੍ਹ ਕੇ ਕਰਿਓ ਮੇਰੇ ਵੀਰ, ਕਿਉਂਕਿ ਤੁਹਾਡਾ ਦਿੱਤਾ ਦਿਨ ਉਹੋ ਜਿਹਾ ਲੰਗਰ ਆਪਣਾ ਚੌਵੀ ਘੰਟੇ ਚੱਲਦਾ। ਫਿਰ ਜੇ ਪੈਸਾ ਵੀ ਵੱਧ ਅਤੇ ਰਾਸ਼ਨ ਵੀ ਵੱਧ ਹੋਇਆ ਹੋਵੇ, ਤੁਹਾਡੇ ਦਿੱਤਾ ਹੀ ਹੁੰਦਾ ਤੁਹਾਡਾ ਖੰਡ ਘਿਓ ਜਿਹੜਾ ਜਿੰਨੇ ਦੀ ਪੀਪੇ ਘਿਓ ਦੇ, ਖੰਡ ਦੀਆਂ ਬੋਰੀਆਂ, ਅਤੇ ਕਮੀ ਨਹੀਂ ਮਹਾਰਾਜ ਛੱਡਦਾ ਕੋਈ। ਇਹ ਭੁਲੇਖੇ ਆਪਣੇ ਮਨ ਦੇ ਵਿੱਚ ਵੀ ਜੇ ਮੈਂ ਦੇਤਾ ਮੇਰੀ ਰੱਖ ਨਹੀਂ ਮੇਰਾ ਘਾਟਾ ਪੈ ਜਾਊਗਾ, ਨਹੀਂ ਪੈਂਦਾ ਘਾਟਾ। ਸਾਥੋਂ ਲਿਖਾ ਲਿਓ ਕਾਪੀ 'ਤੇ ਆ ਕੇ ਕਿਤੇ ਬਾਬੇ ਦੇ ਘਰੇ ਅਤੇ ਲੰਗਰ ਦੇ ਵਿੱਚ ਕੀਤਾ ਹੋਇਆ ਦਾਨ ਤੁਹਾਡਾ ਬਾਈ ਐਟੋਮੈਟਿਕ ਮਹਾਰਾਜ ਦੇ ਨਿਰੰਕਾਰ ਦੇ ਦਰ 'ਤੇ ਹਾਜ਼ਰ ਹੁੰਦਾ ਜਦੋਂ ਤੁਸੀਂ ਦਿੰਦੇ ਆ। ਆ ਜਿਹੜੇ ਮੇਰੇ ਵੀਰ ਘਿਓ ਦੀਆਂ ਬੋਰੀਆਂ ਅਤੇ ਖੰਡ ਦੇ ਪੀਪੇ ਗਿਆਰਾਂ ਗਿਆਰਾਂ ਹਜ਼ਾਰ, ਇੱਕੀ ਇੱਕੀ ਹਜ਼ਾਰ ਰੁਪਈਆ ਤੁਸੀਂ ਲਿਖਾਉਂਦੇ ਆ ਨਾ, ਇਹ ਤੁਹਾਡਾ ਲੰਗਰਾਂ 'ਚ ਹੀ ਚੱਲਦਾ। ਇਹ ਨੇ ਤੁਸੀਂ ਦੇਣੇ ਆ ਜਾ ਕੇ ਉੱਥੇ ਵੀ ਲੰਗਰ ਕਿਵੇਂ ਚੱਲਦੇ ਆ। ਹਾਂ, ਤਾਂ ਚੱਲਦੇ ਆ ਇਹ ਲੰਗਰ। ਟਰੱਕ ਡੀਜ਼ਲ, ਟਰੱਕਾਂ ਨੂੰ, ਟਰੈਕਟਰਾਂ ਨੂੰ ਡੀਜ਼ਲ, ਉੱਥੇ ਆਪਣਾ ਰਾਸ਼ਨ ਖੰਡ ਘਿਓ ਲਿਆਉਣਾ, ਹੋਰ ਜੇ ਕੋਈ ਚੀਜ਼ ਘੱਟ ਗਈ ਵੱਧ ਗਈ ਉਹ ਲੈ ਕੇ ਆਉਣੀ ਹੈ। ਇਹ ਭਾਈ ਐਂ ਚੱਲਦੇ ਆਪਣੇ ਪੈਸੇ, ਹਲਵਾਈਆਂ ਨੂੰ ਪੈਸੇ ਦੇਣੇ ਆ ਅਤੇ ਵੱਡੇ ਵੱਡੇ ਕਾਰਜ ਆ ਆਪਣੇ ਕਿਤੇ, ਛੋਟਾ ਜਿਹਾ ਕਾਰਜ ਤਾਂ ਇਹ ਹੈ ਨਹੀਂ ਗਾ। ਇਹਦਾ ਕਰਕੇ ਸਾਰੇ ਮੇਰੇ ਵੀਰ ਵੱਧ ਤੋਂ ਵੱਧ ਕਰਿਆ ਕਰੋ।
ਕਣੀਆਂ ਡਿੱਗਣ ਲੱਗ ਗਈਆਂ।
ਹਾਂ, ਤੁਹਾਡਾ ਦਿੱਤਾ ਅੱਗੇ ਵੀ ਤੁਸੀਂ ਹਰ ਸਾਲ ਕਰਦੇ ਆ, ਕੋਈ ਕਮੀ ਪਈ ਕਿਸੇ ਨੂੰ? ਸਾਰੇ ਵਧੀਆ ਚੜ੍ਹਦੀ ਕਲਾ ਨਾਲ ਵੱਸਦੇ ਆ, ਤੰਦਰੁਸਤੀਆਂ ਨਾਲ ਪਰਿਵਾਰਾਂ ਦੇ ਪਰਿਵਾਰ, ਘਰੇ ਮੇਲ ਥਵਾਕ ਹੁੰਦਾ, ਚੜ੍ਹਦੀ ਕਲਾ ਹੁੰਦੀ ਆ। ਬਾਬੇ ਦਾ ਦਰ ਐਦੂ ਵੱਡਾ ਦੁਨੀਆ 'ਤੇ ਬਾਈ ਲੰਗਰ ਨਹੀਂ, ਐਦੂ ਵੱਡਾ ਲੰਗਰ ਅਨੰਦਪੁਰ ਸਾਹਿਬ ਤੋਂ, ਅਤੇ ਨਾ ਐਦੂ ਵੱਡਾ ਕੋਈ ਦਰ ਹੈ, ਅਤੇ ਨਾ ਗੁਰੂ ਸਾਹਿਬ ਦੇ ਦਰ ਤੋਂ ਕੋਈ ਵੱਡਾ ਹੋਰ ਦਰ ਆ ਕਿਸੇ ਦਾ ਵੀ ਜਿੱਥੇ ਆਪਾਂ ਹੋਰ ਜਾ ਕੇ ਦਾਨ ਕਰ ਲਾਂਗੇ। ਉੱਚਾ ਦਰ ਮੇਰੇ ਬਾਬੇ ਨਾਨਕ ਦਾ, ਹਾਂ ਇਹਦਾ ਉੱਚਾ ਦਰ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲੰਗਰ ਸਭ ਤੋਂ ਵੱਡੇ, ਕੋਈ ਇੱਦੋਂ ਵੱਡਾ ਹੋਰ ਹੀ ਦੁਨੀਆ 'ਤੇ ਲੰਗਰ ਨਹੀਂ ਹੈ, ਇਹਦਾ ਲੰਗਰ ਆ ਗੁਰੂ ਨਾਨਕ ਦਾ। ਨਾਲੇ ਸਿੱਖ ਕੌਮ ਨੂੰ ਤਾਂ ਮਹਾਰਾਜ ਨੇ ਯਾਰ ਬਖਸ਼ਿਸ਼ ਹੀ ਕਰੀ ਵੀ ਆ ਸੱਚੇ ਪਾਤਸ਼ਾਹ ਨੇ। ਹਾਂ, ਸਾਡੇ ਤਾਂ ਆਪ ਜਵਾਕ ਆਏ ਹੋਏ ਵੇ ਆ, ਪਰ ਕਹਿੰਦੇ ਵੱਧ ਚੜ੍ਹ ਕੇ ਕਰਿਓ ਬਾਈ ਸੇਵਾ ਵੱਧ ਤੋਂ ਵੱਧ। ਸਾਡੇ ਤਾਂ ਐਵੇਂ ਕਹਦੀ ਆਪਣੀ ਤਾਂ ਕੁੜੀ ਵਿਚਾਰੀ, ਹਾਂ ਸਾਡੀ ਮਨਜਿੰਦਰ ਮੇਰੀ ਕੁੜੀ ਨਿਊਜ਼ੀਲੈਂਡ 'ਚ, ਉਹ ਵੀ ਐਵੇਂ ਕਰੀਏ ਪੈਸੇ ਹਰੇਕ ਵਾਰੀ ਘੱਲਦੇ ਆ, ਹੋਰ ਵੀ ਘੱਲਦੇ ਆ। ਸਾਡੇ ਤਾਂ ਰਿਸ਼ਤੇਦਾਰ ਵਾਹਵਾ ਐ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਸਭ ਨੂੰ ਪ੍ਰੇਰਨਾ ਦੇਈਦੀ ਆ ਵੀ ਬਾਈ ਇੱਦੂ ਵੱਡਾ ਦਾਨ ਨਹੀਂ ਕਿਤੇ, ਕਰੋ ਦਾਨ। ਠੀਕ ਆ, ਦਾਨ ਹੋਰ ਬਿਮਾਰੀਆਂ ਦੇ ਵੀ ਹੈਗੇ ਆ, ਗਰੀਬ ਸੰਗਤ ਦੇ ਵੀ ਹੈਗੇ ਆ, ਪਰ ਇਹ ਵੀ ਆਪਣਾ ਜ਼ਰੂਰੀ ਹੈ। ਇਹਦੇ ਨਾਲ ਆਪਦਾ ਧਰਮ, ਇਸ਼ਟ, ਆਪਦੇ ਸੱਭਿਆਚਾਰ ਨਾਲ, ਆਪਦੇ ਇਤਿਹਾਸ ਨਾਲ ਆਪਾਂ ਜੁੜੇ ਹੋਏ ਹਾਂ। ਜਦੋਂ ਪੁੱਛਦੇ ਆ ਬੱਚੇ ਵੀ ਇਹ ਕਿੱਥੇ ਲਾਉਣ ਲੱਗੇ ਆ ਲੰਗਰ ਡੈਡੀ ਜਾਂ ਦਾਦਾ, ਫਿਰ ਉਹਨੂੰ ਦੱਸੀਦਾ ਪੁੱਤ ਅਨੰਦਪੁਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੇ ਪੰਜ ਪਿਆਰੇ ਸਾਜੇ, ਆਪਣੇ ਲਈ ਕਿੰਨੀਆਂ ਜੰਗਾਂ, ਛੋਟੇ ਬੱਚੇ ਸਰਹੰਦ ਦੀਆਂ ਨੀਹਾਂ 'ਚ ਚਿਣਵਾ ਤੇ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਸ਼ਹੀਦ ਕਰਾਏ ਅੱਖਾਂ ਦੇ ਸਾਹਮਣੇ। ਅਤੇ ਇਸ ਤਰ੍ਹਾਂ ਜਦੋਂ ਦੱਸੀਦਾ ਫਿਰ ਕਹਿੰਦੇ ਹਾਂ ਹਾਂ ਠੀਕ ਆ ਠੀਕ ਆ। ਫਿਰ ਬੱਚਿਆਂ ਨੂੰ ਦੱਸਿਆ ਕਰੋ ਆਪੋ ਆਪਣੇ ਬੱਚਿਆਂ ਨੂੰ ਆਪਦਿਆਂ ਨੂੰ ਵੀ ਇਹ ਜੇ ਲੰਗਰ ਲੱਗਦੇ ਆ ਇਸ ਕਰਕੇ ਲੱਗਦੇ ਆ, ਆਪਾਂ ਤਾਂ ਪੈਸੇ ਦਿੰਦੇ ਹਾਂ ਉੱਥੇ, ਤਾਂ ਆਪਾਂ ਦਾਨ ਕਰਦੇ ਹਾਂ। ਲਿਆ ਕਰੋ ਜਦੋਂ ਵੀ ਆਉਣਾ ਨਾ ਪੰਜਾਬ, ਇੰਡੀਆ, ਬਾਹਰਲਿਆਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ, ਉਦੋਂ ਆ ਕੇ ਨਾ ਤੁਸੀਂ ਇੱਥੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ, ਅਨੰਦਪੁਰ ਸਾਹਿਬ ਵੇਲੇ ਆਇਆ ਕਰੋ, ਨਹੀਂ ਤਾਂ ਪੰਜ ਚਾਰ ਦਿਨ ਸੇਵਾ ਕਰਕੇ ਨਾਲੇ ਬੱਚਿਆਂ ਨੂੰ ਇਤਿਹਾਸ ਸੁਣਾ ਕੇ ਇਕੱਠ ਦਿਖਾ ਦੇ ਆ, ਦੇਖ ਲਓ ਇੰਨਾ ਇਕੱਠ ਹੁੰਦਾ ਆਪਣੀ ਸਿੱਖ ਕੌਮ ਦਾ। ਇਹ ਤਾਂ ਹੁੰਦਾ ਜੇ ਗੁਰੂ ਸਾਹਿਬ ਨੇ ਏਡੇ ਏਡੇ ਕਾਰਜ ਕਰੇ ਆ ਤਾਂ। ਇਹ ਜਿਹੀਆਂ ਗੱਲਾਂ ਆਪਾਂ ਬੱਚਿਆਂ ਨੂੰ ਆਪਦਿਆਂ ਨੂੰ ਸਿਖਾਉਣੀਆਂ ਵੱਧ ਤੋਂ ਵੱਧ। ਮੈਂ ਤਾਂ ਆਪ ਐਤਕੀ ਸੱਦੇ ਆ ਜਵਾਕ ਆਨੰਦਪੁਰ 'ਤੇ, ਹੁਣ ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ, ਉਦੋਂ ਦਿਖਾਵਾਂਗੇ ਵੀ ਐਂ ਇਕੱਠ ਹੁੰਦੇ ਹੁੰਦੇ ਆ ਅਨੰਦਪੁਰ ਪੁੱਤ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ, ਗੁਰੂ ਨਾਨਕ ਦੇਵ ਮਹਾਰਾਜ ਜੀ ਆ, ਪੰਜਵੇਂ ਪਾਤਸ਼ਾਹ ਜੀ ਆ, ਨੌਵੇਂ ਪਾਤਸ਼ਾਹ, ਸਾਰਾ ਕੁਝ ਦੱਸੀਦਾ ਉਹਨਾਂ ਨੂੰ। ਫਿਰ ਪੜ੍ਹਦੇ ਆ, ਫਿਰ ਕਹਿੰਦੇ ਹਾਂ ਠੀਕ ਆ। ਵੈਸੇ ਤਾਂ ਹੁਣ ਬਾਹਰ ਆਪਣੇ ਯਾਰ Australia, New Zealand, Canada, America ਹੁਣ ਆਪਣੇ ਪੰਜਾਬੀ ਬਹੁਤ ਲੱਗੇ ਪੜ੍ਹਾਉਣ, ਉਹਦੇ ਵਿੱਚ ਆਪਦੇ ਇਤਿਹਾਸ ਨਾਲ ਜੋੜਨ ਲੱਗ ਗਏ, ਬਾਣੀ ਨਾਲ ਜੋੜਨ ਲੱਗ ਗਏ, ਬੱਚਿਆਂ ਨੂੰ ਜੂੜੇ ਰਖਾਉਣ ਲੱਗ ਗਏ, ਚੋਲੇ ਪਾਈ ਫਿਰਦੇ ਆ ਬਾਹਰ ਤਾਂ ਬੱਚੇ ਛੋਟੇ ਛੋਟੇ। ਆਪਣੇ ਇੱਥੇ ਥੋੜ੍ਹਾ ਜਿਹਾ ਹਾਲੇ ਸਿੱਖੀ ਤੋਂ ਦੂਰ ਆ ਪੰਜਾਬ, ਅਤੇ ਬਾਹਰ ਜੇ ਜਾਈਏ ਨਾ ਨਿਊਜ਼ੀਲੈਂਡ ਤਾਂ ਮੈਨੂੰ ਮੈਂ ਤਾਂ ਵੀ ਸਾਰਾ ਹੀ ਆ ਯਾਰ, ਕੋਈ ਵਿਰਲਾ ਘਰ ਭਲਾ ਹੋਵੇ ਜਿਹਦੇ ਬੱਚੇ ਦੇ ਸਿਰ 'ਤੇ ਜੂੜਾ ਨਹੀਂ ਹੈ।
ਹਾਂ, ਫੜ ਆਪਣੇ ਵੱਡੇ ਮੁੰਡੇ ਵੀ ਚੋਲੇ ਪਾਈ ਫਿਰਦੇ ਆ ਉੱਥੇ। ਹਾਂ, ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਦੇ ਬੱਚੇ ਆ ਨਾ ਆਪਣੇ, ਉਹ ਵੀ ਕਈਆਂ ਦੇ ਚੋਲੇ ਪਾ ਕੇ ਆਉਂਦੇ ਆ ਘਰੋਂ। ਅਤੇ ਹਾਂ, ਜਿਹਦੇ ਘਰ ਕੁੜੀ ਘਰੋਂ ਆਉਂਦੀ ਆ ਅਤੇ ਉਹਦੇ ਵੀ ਦੂਜੇ ਪਾਇਆ ਹੁੰਦਾ, ਚੋਲਾ ਹੀ ਪਾਇਆ ਹੁੰਦਾ, ਦਸਤਾਰ ਸਜਾਈ ਹੁੰਦੀ ਆ। ਜੱਕਦਾ ਜੁਗਦਾ ਨਹੀਂ। ਇੱਥੇ ਤਾਂ ਆਪਾਂ ਨੂੰ ਜੱਕ ਮਾਰੀ ਜਾਂਦੇ ਕਈਆਂ ਨੂੰ, ਤਾਂ ਅਗਲਾ ਕਹਿੰਦਾ ਪਤਾ ਨਹੀਂ ਕੀ ਕਹੂਗਾ ਕਿੱਥੇ। ਨਾ, ਇਹ ਸਿੱਖੀ ਨੂੰ ਨਹੀਂ ਕੋਈ ਬੰਦਾ ਜੇ ਕੋਈ ਮਖੌਲ ਕਰੂਗਾ ਨਾ ਤੇ ਆਪਦੀ ਕੀਤੀ ਵੀ ਪਾਊਗਾ।
ਆ ਗਿਆ ਮੈਂ ਪੀ ਕੁੱਤੀ ਦੇ ਮੈਂ
ਜੇ ਕੋਈ ਸਿੱਖੀ ਨੂੰ ਮਖੌਲ ਕਰਦਾ ਤੇ ਉਹ ਆਪਦੀ ਕੀਤੀ ਵੀ ਪਾਉਂਦਾ।
ਉੱਤੇ ਖੜਾ ਰਿਹਾ ਇੱਕ ਘੰਟਾ ਵੀ ਚਾਹ ਨਹੀਂ
ਇਹਦਾ ਪਹਿਰਾਵਾ, ਇਹਦਾ ਜਿਹੜਾ ਮਹਾਰਾਜ ਦਾ, ਇਹ ਤਾਂ ਅੱਧਿਆਂ ਦੇ ਹੌਲ ਪੈਣ ਲਾਉਂਦਾ ਇਹ ਪਹਿਰਾਵਾ ਹੀ। ਕਿਤੇ ਬੰਦਾ ਕਿਤੇ ਸਿੰਘ ਸਜਾ ਹੋਵੇ ਤੇ ਸੂਰਮਾ ਮੁੱਛਾਂ ਮਾਛਾਂ ਚੜ੍ਹੀਆਂ ਹੋਣ ਤੇ ਦਸ ਬੰਦੇ ਨਹੀਂ ਮੂਹਰੇ ਝਾਕਦੇ।
ਆਹ ਮੈਂ ਕਿਹਾ ਮੇਰਾ ਹੈ ਕੋਈ ਸ਼ਰਾਬ ਪਾਪਾ ਕੇ
ਇਸ ਤਰ੍ਹਾਂ ਦਾ ਰੋਹਬ ਬਣ ਜਾਂਦਾ ਗੁਰੂ ਮਹਾਰਾਜ ਦਾ। ਸੱਚੇ ਪਾਤਸ਼ਾਹ ਕਹਿੰਦੇ ਵੀਰ ਰਸ 'ਚ ਰਹੀਦਾ ਹੁੰਦਾ ਚੌਵੀ ਘੰਟੇ ਆਪਦਾ ਪੂਰਾ ਰੈਡ ਬੈਟ ਤਿਆਰ।
ਆਪਾਂ ਪੀ ਲੈਣੀ।
ਚਲੋ, ਇੰਨੀਆਂ ਕੁ ਗੱਲਾਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਹੀ।